ਮੈਂ ਮੂਰਖ ਕਦੀ ਪਰਮਾਤਮਾ ਦੇ ਪਲਾਨਸ ਨੂੰ ਸਮਝ ਨਹੀਂ ਪਾਉਂਦਾ। ਮੈਂ ਲੁਧਿਆਣੇ ਦੇ ਸਿਵਲ ਹਸਪੀਟਲ ਵੀ ਜਾ ਕੇ ਝੋਲੀ ਅੱਡੀ ਕਿ ਮੈਨੂੰ ਬੈਠਣ ਦਿਓ, ਕਿ ਲੋਕਾਂ ਦਾ ਡੋਨੇਸ਼ਨ ਹੈ, ਮੈਂ ਤੁਹਾਡੇ ਹਸਪੀਟਲ ਨੂੰ ਹੀ ਦੇਣੀ ਹੈ, ਤੁਸੀਂ ਬਸ ਉਹਦੇ ਬਦਲੇ ਮਰੀਜ਼ ਦਾ ਇਲਾਜ ਕਰ ਦਿਓ। ਉਹਨਾਂ ਨੇ ਵੀ ਨਹੀਂ ਮੈਨੂੰ ਬੈਠਣ ਦਿੱਤਾ। ਮੈਂ ਸਰਕਾਰਾਂ ਕੋਲ ਗਿਆ, ਲੀਡਰਾਂ ਕੋਲ ਗਿਆ, ਵੱਡੇ ਵੱਡੇ ਅਹੁਦਿਆਂ ਵਾਲਿਆਂ ਕੋਲ ਗਿਆ, ਮੈਨੂੰ ਕਿਸੇ ਨੇ ਜਗ੍ਹਾ ਨਹੀਂ ਦਿੱਤੀ। ਤੇ ਮੈਂ ਦੁਖੀ ਹੋਈ ਜਾਣਾ। ਮੇਰੀਆਂ ਵੀਡੀਓਜ਼ ਵੀ ਜੇ ਤੁਸੀਂ ਕਦੀ ਪੁਰਾਣੀਆਂ ਦੇਖੀਆਂ ਕਿ ਪਰਮਾਤਮਾ ਮੈਂ ਐਸਾ ਕੀ ਕਰਤਾ ਜਿਹੜਾ ਤੁਸੀਂ ਮੇਰਾ ਸਾਥ ਨਹੀਂ ਦਿੰਦੇ। ਪਰ ਮੈਨੂੰ ਨਹੀਂ ਨਾ ਪਤਾ ਸੀ ਕਿ ਮਾਲਕ ਨੇ ਆ ਮੇਰੀ ਭਾਗਾਂ ਦੇ ਵਿੱਚ, Ek Zaria ਦੀ ਫਾਊਂਡੇਸ਼ਨ ਦੀ ਭਾਗਾਂ ਦੇ ਵਿੱਚ ਐਡੀ ਵੱਡੀ ਜਗ੍ਹਾ ਲਿਖੀ ਹੈ, ਐਡਾ ਵੱਡਾ ਹਸਪੀਟਲ। ਮੈਂ ਕਦੇ ਸੁਪਨਾ ਵੀ ਨਹੀਂ ਲਿੱਤਾ ਸੀਗਾ। ਲੋਕਾਂ ਦਾ ਬੜਾ ਸਵਾਲ ਹੁੰਦਾ ਹੈ ਕਿ ਇਹਨਾਂ ਨੇ ਆਪਣੀ ਪ੍ਰਾਪਰਟੀ ਬਣਾ ਲਈ, ਇਹ ਹਸਪੀਟਲ ਅਨਮੋਲ ਦਾ। ਮੇਰਾ ਕੁਝ ਨਹੀਂ ਹੈ ਨਾਲ। ਮੈਂ ਤਾਂ ਜਿਹੜੇ ਘਰ 'ਚ ਰਹਿੰਦਾ ਉਹਨੂੰ ਵੀ ਛੱਡ ਕੇ ਜਾਣਾ ਦੁਨੀਆ ਦੇ ਵਿੱਚ, ਪਿੱਛੋਂ ਤੁਸੀਂ ਸਾਂਭ ਲਿਓ। ਤਾਂ ਮੈਂ ਤਾਂ ਮਾਲਕ ਅੱਗੇ ਗਿੜਗੜਾ ਹੀ ਸਕਦਾ ਕਿ ਸਾਡੀ ਟੀਮ 'ਚੋਂ ਕਦੀ ਵੀ ਕਿਸੇ ਮੈਂਬਰ ਦੀ ਮੱਤ ਨਾ ਵੱਜੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਇੱਥੇ 2000, 1500, 2500 ਪੇਸ਼ੈਂਟ ਨੂੰ ਰੋਜ਼ ਮੈਡੀਸਿਨਸ ਦੇ ਸਕੀਏ, ਉਹਨਾਂ ਦੇ ਟੈਸਟ ਕਰ ਸਕੀਏ ਔਰ ਉਹਨਾਂ ਨੂੰ ਇੱਕ ਚੰਗੀ ਸਲਾਹ ਦੇ ਕੇ ਉਹਨਾਂ ਦਾ ਇਲਾਜ ਆ ਜਿਹੜਾ ਉਹ ਲੱਖਾਂ ਦਾ ਜਾਂ ਫ੍ਰੀ ਕਰਾ ਸਕੀਏ ਜਾਂ ਘੱਟ ਪੈਸੇ ਤੋਂ ਕਰਾ ਸਕੀਏ। ਹਰ ਇੱਕ ਬੰਦਾ ਕਹਿੰਦਾ ਕਿ ਇਹ ਕਿਰਾਏ ਦਾ ਮਕਾਨ ਹੈ ਜਿਹਦੇ ਵਿੱਚ ਅਸੀਂ ਆਏ ਹਾਂ ਤੇ ਇੱਕ ਦਿਨ ਚਲੇ ਜਾਣਾ, ਪਰ ਸਾਡੇ ਜਾਣ ਤੋਂ ਬਾਅਦ ਸਾਡੇ ਹੱਥੋਂ ਕੀਤੇ ਕਾਰਜ ਕੁਝ ਦੁਨੀਆ ਤੇ ਐਸੇ ਕਰ ਜਾਈਏ ਜਿਹਦੇ ਨਾਲ ਲੋਕਾਂ ਦਾ ਭਲਾ ਹੁੰਦਾ ਰਹੇ। ਜਦੋਂ ਤੁਸੀਂ ਦੇਖਣਾ ਨਾ ਸਾਲ ਬਾਅਦ ਕਿ ਇੱਥੇ ਮਰੀਜ਼ਾਂ ਨੂੰ ਫ੍ਰੀ ਦਵਾਈਆਂ ਮਿਲ ਰਹੀਆਂ, ਫ੍ਰੀ ਟੈਸਟ ਹੋ ਰਹੇ ਨੇ, ਫ੍ਰੀ ਵੱਡੇ ਵੱਡੇ ਆਪਰੇਸ਼ਨ ਹੋ ਰਹੇ ਨੇ, ਇਲਾਜ ਹੋ ਰਿਹਾ, ਤੁਹਾਡੀ ਰੂਹ ਬਾਗੋ ਬਾਗ ਹੋਣੀ ਹੈ। ਇੱਕ ਸਾਹ ਵੀ ਅੰਦਰ ਜਾਂਦਾ ਨਾ, ਉਹਦੇ ਨਾਲ ਵੀ ਮੈਂ ਕਰੋੜ ਕਰੋੜ ਵਾਰ ਉਹਦਾ ਧੰਨਵਾਦ ਕਰਦਾ ਕਿ ਤੇਰਾ ਧੰਨਵਾਦ ਹੈ, ਤੂੰ ਇਸ ਨਿਮਾਣੇ ਤੇ ਤਰਸ ਕੀਤਾ। ਔਕਾਤ ਨਹੀਂ ਸੀ ਮੇਰੀ ਇੰਨੀ ਜਿੰਨਾ ਤੂੰ ਮੇਰੇ ਤੇ ਕਿਰਪਾ ਕਰਤੀ, ਇਹ ਤੇਰਾ ਬੜੱਪਨ ਹੀ ਹੈ।